ਏਦਾਂ ਬਹਿਣ ਕਿਹੜੀ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਗਾਂਹ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਤੇ ਪਹੁੰਚੇ ਆ ਪਿੰਡ ਬੂਹ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਇਹਨੂੰ ਵੀ ਤਰਨਤਾਰਨ ਸਾਹਿਬ ਪੈਂਦੀ ਆ, ਤਹਿਸੀਲ ਹਰੀਕੇ ਪੱਤਣ ਨੇੜੇ ਤੇ ਪਿੰਡ ਬੂਹ ਆ ਗਿਆ ਖਾਸ।
ਤਹਿਸੀਲ ਹਰੀ।
ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਤੇ ਤੋਕੜਾਂ ਗੱਭਣਾਂ ਵਹਿੜਾਂ ਤੇ ਕਰਦੇ ਹਾਂ ਗੱਲਬਾਤ। ਇੱਕ ਬਿਲਕੁਲ ਤਿਆਰੀ ਤੇ ਝੋਟੀ ਆ ਤੇ ਰੇਟ ਬੜਾ ਜਾਇਜ਼ ਹੋਊਗਾ। 7-8 ਹਜ਼ਾਰ ਰੁਪਈਏ ਤੋਂ ਜਿਹੜੀਆਂ ਸਟਾਰਟਿੰਗ ਰੇਟ ਕਰਾਂਗੇ ਤੇ 60-70 ਤੱਕ ਰੇਟ ਰਹਿਣਗੇ, ਕੋਈ ਖਾਸ ਜ਼ਿਆਦਾ ਨਹੀਂ ਤੋਕੜਾਂ ਵਾਲਾ ਭਾਅ। ਤੇ ਆਓ ਜੀ ਕਰੀਏ ਗੱਲਬਾਤ, ਜੁੜੇ ਰਹੋ। ਬਾਈ ਗੁਰਲਾਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਜੀ?
ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਸ਼ੁਕਰ ਰੱਬ ਦਾ।
ਚੜ੍ਹਦੀ ਕਲਾ ਜੀ।
ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ ਜ਼ਿਲ੍ਹਾ ਆਪਣਾ ਤਰਨਤਾਰਨ ਆ, ਤਹਿਸੀਲ ਹਰੀਕੇ ਆ ਤੇ ਪਿੰਡ ਬੂਆ ਦੇ ਲਾਗੇ ਸ਼ਹਿਰ ਆਪਣਾ ਹਰੀਕੇ ਪੱਤਣ ਪੈਂਦਾ, ਹਰੀਕੇ ਹੈਡ।
ਹਾਂ ਹਾਂ ਠੀਕ ਹੈ। ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਵਾ 9814583021।
ਠੀਕ ਆ। ਸ਼ੁਰੂਆਤ ਕਰੀਏ ਝੋਟੀ ਤੋਂ।
ਹਾਂਜੀ
ਤੇ ਪਹਿਲਾ ਸੂਆ ਪਲੂਣ ਹੀ ਸੂਣ ਜਾ ਰਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੀਲੀਆਂ ਸੂਲੀਆਂ ਬੜੀਆਂ ਆਂਦੀਆਂ ਕਰਮ ਵਾਲੀ ਦੀਆਂ ਤੇ।
ਮੈਂ ਨਾ ਵੀਰ ਜੀ ਇੱਦਾਂ ਥੱਲੇ ਬਹਿ ਜਾਣਾ ਤੇ ਇੱਧਰ ਦੇਖੋ, ਇੱਧਰ ਦੇਖੋ।
ਵਾਹ ਵਾਹ ਵਾਹ, ਕਿਆ ਬਾਤ ਹੈ। ਜੀਂਦੀ ਰਵੇ, ਰੰਗ ਭਾਗ ਲਾਵੇ, ਜਿੰਦੇ ਘਰ ਜਾਵੇ।
ਹਾਂਜੀ ਹਾਂਜੀ, ਭਾਵੇਂ ਇੱਧਰ ਦੀ ਬਹਿ ਜਾਓ, ਭਾਵੇਂ ਇੱਧਰ ਮਗਰੋਂ ਦੀ ਬਹਿ ਜਾਓ।
ਬਹੁਤ ਸੀਲ ਹਨਾ। ਨਹੀਂ ਕਿਆ ਕਮਾਲ ਹੋਈ ਪਈ ਹਨਾ। ਗਾਂ ਹੀ ਆ ਵਲੈਤਨਾ ਕੋ ਜਿੱਥੇ।
ਤੇ ਮੂੰਹੋਂ ਚਾਰ ਦੰਦ ਵੀਰ ਜੀ।
ਅੱਛਾ ਚੌਕੀ ਹੋ ਗਈ, ਥੱਲੇ ਬਹਿ ਕੇ ਕਰੋ।
ਹਾਂਜੀ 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 ਹਾਂਜੀ।
ਹਾਂ ਥੱਲੇ ਉਹ ਦੂਜੇ ਬੰਨੇ ਦੀ ਹੋ ਕੇ ਕਰੋ ਨਾ।
ਇੱਧਰ ਮੈਂ ਨਾ ਜਿੱਧਰ ਦੀ ਮਰਜ਼ੀ ਭਾਵੇਂ ਪਰਲੇ ਬੰਨੇ ਦੀ ਇੱਕ ਜਣਾ ਪਾ ਦਿਓ।
ਵਾਹ ਵਾਹ, ਇੱਧਰ ਹੀ ਕਰੋ।
ਹਾਂਜੀ, ਗਾਵਾਂ ਵੀ ਨਹੀਂ ਏਦਾਂ ਬਹਿਣ ਦਿੰਦੀਆਂ।
ਕਿਆ ਬਾਤ ਹੈ ਭਾਊ, ਨਜ਼ਾਰਾ ਲਿਆਤਾ ਜੀ। ਨਹੀਂ ਖੋਲੋ ਹੁਣ ਬਸ ਕਰੀਏ, ਜ਼ਿਆਦਾ ਵੀ ਸੀਲ ਸੀਲ ਕਰ ਦਿਆਂ ਕਿਤੇ।
ਨਹੀਂ ਨਹੀਂ ਵੀਰ ਜੀ, ਬਾਕੀ ਚਲੋ।
ਨਹੀਂ ਹੈਗੀ ਤੇ ਸੀਲ ਹੀ ਆ ਤੇਰੀ।
ਹਾਂਜੀ, ਤੁਸੀਂ ਵੀਡੀਓ ਰੋਜ਼ ਬਣਾਉਂਦੇ ਜੇ, ਇਦਾਂ ਕੋਈ ਝੋਟੀ ਬਹਿਣ ਨਹੀਂ ਦਿੰਦੀ ਸੂਣ ਤੋਂ ਪਹਿਲਾਂ।
ਪਹਿਲਾ ਸੂਆ ਇਹ ਨਹੀਂ ਬਹਿਣ ਦਿੰਦੀ।
ਹਾਂਜੀ,
ਥਣ ਵੀ ਚੰਗਾ ਲੱਗਾ ਤੂੰ ਨੋਕ ਵਾਲਾ।
ਤੇ ਬਾਕੀ ਨੀਲੀ ਚ ਆਉਂਦੀ ਆ, ਚਲੋ ਜ਼ਿਆਦਾ ਨਹੀਂ, ਅੱਧੀ ਕੁ ਆਉਂਦੀ ਆ।
ਹਾਂ ਨੀਲੀ ਖਿਆਲ ਰੱਖਦੀ ਹਨਾ, ਖਿਆਲ ਰੱਖਦੀ।
ਹਾਂਜੀ ਹਾਂਜੀ, ਬੱਚੇ ਗਾਂ ਜੇ ਕੋਈ ਟੀਕੇ ਨੀਲੀ ਦੇ ਭਰਾਵੇ ਤੇ ਬੱਚੇ ਪਾਊਗੀ ਨੀਲੀ।
ਹਾਂ ਬਹਾਨੇ ਬਹੂਨੇ ਤੇ ਵੀ ਡੱਬ ਆ, ਪੈਰਾਂ ਤੇ ਵੀ ਨਿਸ਼ਾਨੀਆਂ ਹੈਗੀਆਂ ਤੇ ਮੱਥੇ ਮੁੱਥੇ 'ਚ ਵੀ ਬੱਲ ਹੈਗਾ। ਲੈ ਆਓ ਲੈ ਆਓ, ਘੁਮਾ ਲਿਓ, ਸੋਹਣੀ ਆ। ਲਓ ਜੀ ਸੱਜਣੋ, ਖਰੀਦਦਾਰੀ ਜ਼ਰੂਰ ਕਰਿਓ ਕਿਉਂਕਿ ਚੀਜ਼ ਚੰਗੀ ਆ। ਮੁੰਦਰੀ ਆ ਕੋਈ ਡੱਬੀ 'ਚ ਪਾ ਕੇ ਰੱਖਣ ਜੋਗੀ ਆ ਤੇ ਬਹੁਤ ਸੋਹਣੀ ਆ, ਸੀਸ ਲੱਗ ਗਿਆ। ਬਾਈ ਜੀ ਦੀ ਕੀਮਤ ਬਾਈ ਗੁਰਲਾਲ ਸਿੰਘ ਕਿੰਨੀ ਕਰ ਦਈਏ?
ਕੀਮਤ ਵੀਰ ਜੀ ਕਿਵੇਂ ਕਰੀਏ, ਤੁਸੀਂ ਦੱਸ ਦਿਓ ਵੀ ਜਾਇਜ਼ ਕਰੀਏ
ਨਹੀਂ ਤੁਹਾਡੀ ਚੀਜ਼ ਆ, ਤੁਸੀਂ ਜੈਸ ਨੋ ਕਰੋ, ਜੈਸ ਤੇ ਨੋ ਹੀ ਕਰ ਦਿਓ।
ਵੀਰ ਜੀ। ਚਲੋ ਆਪਾਂ ਅੱਗੇ ਵੀ ਆਪਾਂ ਜਿੱਦਣ ਉਦਣ ਵੀਡੀਓ ਪਾਈ ਸੀ, ਬਿਲਕੁਲ ਜਾਇਜ਼ ਹੀ ਰੇਟ ਆਪਣੇ ਕਿੱਲੇ ਤੇ ਹੀ ਨਾ, ਜਿੰਨਾ ਮੱਝ ਲਈ ਉਹਨਾਂ ਨੂੰ ਨਫਾ ਮਿਲਦਾ ਸੀ 2-3 ਹਜ਼ਾਰ ਰੁਪਈਆ, ਤੇ ਰੇਟ ਆਪਣੇ ਬਿਲਕੁਲ ਜਾਇਜ਼ ਹੁੰਦੇ ਆ।
ਹਾਂ ਨਹੀਂ ਜਾਇਜ਼ ਹੀ ਹੁੰਦੇ ਆ।
ਮੰਗਾਂ ਨੂੰ ਤਾਂ ਵੈਸੇ ਅਸੀਂ ਮੰਗਦੇ ਆ।
ਜੈਸ ਨੋ।
ਯੈਸ ਨੋ 75 ਦੀ ਦੇ ਦਈਏ।
ਹਾਂ ਨਹੀਂ ਨਹੀਂ ਜਾਇਜ਼ ਕਰ ਦਿਓ, ਜਾਇਜ਼ ਕਰ ਦਿਓ।
ਹੂੰ ਮੈਂ ਨਾ ਬਿਲਕੁਲ ਜਾਇਜ਼ ਹੀ ਆ।
ਦੂਰੋਂ ਨੇੜੇ, ਦੂਰੋਂ ਨੇੜਿਓਂ ਬੜੇ ਆਉਂਦੇ ਆ, ਬੜਾ ਪਿਆਰ ਕਰਦੇ ਆਪਾਂ ਨੂੰ।
ਹਾਂ ਆਹ ਪਿਆਰ ਤਾਂ ਬਹੁਤ ਕਰਦੇ ਆ।
70 ਦੀ ਹਾਂ ਤੇ ਨਾਲ ਲੀਕ ਇੱਕੋ ਮਾਰਦੇ ਕਰ ਦਈਏ।
ਨਹੀਂ 70 ਦੀ ਨਹੀਂ, ਫਿਰ ਧੱਕਾ ਹੋ ਜਾਣਾ ਜੇ। ਨਹੀਂ ਧੱਕਾ ਹੋ ਜਾਣਾ ਜੇ।
ਨਹੀਂ ਮੈਨੂੰ ਪਤਾ ਮਾੜੀ ਜੀ ਇਸ ਤਰ੍ਹਾਂ ਧੱਕਾ ਆ, ਮਾੜੀ ਜੀ ਆਖਾਂ ਬਸ ਕੋਈ ਫਰਕ ਪੈਣਾ ਨਹੀਂ ਆਪਾਂ ਨੂੰ ਤੇ ਜਾਣ ਵਾਲਿਆਂ ਨੂੰ ਕੋਈ ਨਜ਼ਾਰੇ ਲੁੱਟਣ।
ਨਹੀਂ ਮਾੜੀ ਜੀ ਨਹੀਂ, 72 ਦੀ ਦੇ ਦਈਏ, ਕਿਉਂਕਿ ਫਿਰ ਅਕਸਰ ਕਿਰਾਇਆ ਭੇੜਾ ਆਪਾਂ ਨੂੰ। ਨਹੀਂ, ਮੈਂ ਨਾ ਜਾਇਜ਼ ਹੀ ਆ। ਚਲੋ 71 ਦੀ ਦੇ ਦਾਂਗੇ।
70 ਨਾਲ ਕੁਝ ਨਹੀਂ ਹੁੰਦਾ।
ਚਲੋ ਫਿਰ 100 ਰੁਪਿਆ ਛੋਟ ਹੀ ਹੋਣੀ ਜੀ ਮੇਰਾ ਵੀਰ।
ਜਾਣ ਦਿਓ ਬਸ, ਜਾਣ ਦਿਓ 100। ਸੱਜਣੋ, ਤੁਹਾਡੇ ਲਈ ਇੰਨਾ ਫਾਇਦਾ ਕਰਾਈਦਾ, ਤੁਸੀਂ ਵੀ ਸਾਡੇ ਬਾਰੇ ਕੋਈ ਸੋਚਿਆ ਕਰੋ, ਐਡੀ ਐਡੀ ਦੂਰ ਭੱਜੇ ਫਿਰੀਦਾ।
ਹਾਂਜੀ, ਬਾਕੀ ਹੁਣ ਜਾਲੀ ਨਾ ਕੋਈ ਵੀਰ ਐਵੇਂ ਕਸਾਈ ਕਰੀ ਜਾਵੇ। ਹਾਂਜੀ, ਬਾਕੀ ਇਦਾਂ ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਆ, ਤੇ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਪਸ਼ੂ ਵਿਖਾਈਦੇ ਆ।
ਹਾਂਜੀ,
ਝੋਟੀ ਚੰਗੀ ਆ, ਝੋਟੀ ਖੁੱਲਣਾ ਸਮਾਂ ਕੋਈ 8 ਤੋਂ 10 ਦਿਨ ਬੜੇ ਆਰਾਮਦਾਰੀ ਨਾਲ ਖੜੂਗੀ ਸਾਡੀ ਨਿਗਾਹ ਦੇ ਵਿੱਚ, ਹਨਾ।
ਬਾਕੀ ਇੱਧਰ ਵੇਖ ਲਓ ਭਾਵੇਂ ਜਿੱਦਾਂ ਮਰਜ਼ੀ ਥੱਲੇ ਕੋਈ ਬੈਠਾ ਰਵੇ ਫਿਰ।
ਹਾਂ, 10 ਦਿਨ, 8-10 ਦਿਨ ਜਿਹੜਾ ਬੜੇ ਆਰਾਮਦਾਰੀ ਨਾਲ ਖੜੂਗੀ। ਤੇ ਆਹ ਵੈੜ ਦੀ ਕਾਲੀ ਦੀ ਗੱਲ ਕਰੀਏ ਤੇ ਕਿੰਨਾ ਕੋਲ ਦੁੱਧ ਏ?
ਵੀਰ ਜੀ ਦੁੱਧ ਐਵੇਂ ਝੂਠ ਮਾਰੀ ਜਾਈਏ, ਭਾਵੇਂ 5 ਆਖੀ ਜਾਈਏ ਭਾਵੇਂ 6 ਆਖੀ ਜਾਈਏ, ਤੇ ਝੱਗ ਵਾਲਾ 4 ਲੀਟਰ ਦੁੱਧ ਜੇ। ਤੇ ਬਾਕੀ ਆਈ ਉਹੋ ਜੇ ਘਰੋਂ ਆ, ਮੈਂ ਨਾ ਚਿੱਚੜੀ ਬਹੁਤ ਜ਼ਿਆਦੇ ਸੀ।
4 ਕਿਲੋ ਦੋ ਤੋਂ। ਚਲੋ ਖੋਲੋ, ਤੋਰਾ ਤਾਰਾ ਇਹਦਾ ਵੀ ਕਰਵਾ ਕੇ।
ਹਾਂਜੀ ਹਾਂਜੀ, ਬਾਕੀ ਕਿਰਮਾ ਕੁਰਮਾ ਦੀ ਗੋਲੀ ਦੇਤੀ ਆਪਾਂ ਕਰਮਾਂ ਵਾਲੀ ਨੂੰ, ਚਿੱਚੜ ਵਾਲੀ।
ਥਣ ਥੁਣ ਸੋਹਣੇ ਲੱਗੇ ਆ।
ਹਾਂਜੀ, ਦਵਾਈ ਦਵਾਈ ਮਾਰਤੀ।
4 ਕਿਲੋ ਸੱਜਣੋ ਦੁੱਧ ਹੋਊਗਾ ਦੋ ਟਾਈਮਾਂ ਦਾ, ਹਨਾ।
ਹਾਂਜੀ,
ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਜਰਸੀ ਆ ਗਈ, ਹਨਾ। ਠੀਕ ਆ, ਲਾਇਓ। ਥਣ ਸੋਹਣਾ ਲੱਗਾ, ਚਵਾਈ ਵੀ ਚੰਗੀ ਹੋਊਗੀ, ਥਣ ਦੇ ਸਿਰ ਤੇ ਚਵਾਈ ਹੁੰਦੀ ਆ ਤੇ ਹੈਗੀ ਬੋਦੀ ਵਾਲੀ ਜੀ।
ਬਾਕੀ ਵੀਰ ਜੀ ਜੇ ਕੋਈ ਸੰਭਾਲ ਵਾਲਾ ਕੋਈ ਸੇਵਾ ਵਾਲਾ ਵੀਰ ਹੋਊਗਾ ਨਾ, ਤੇ ਗਾਂਹ ਪੱਠੇ ਡੱਕੇ ਹੋਏ ਨੇ ਤੇ ਦੁੱਧ ਕਰ ਆਊਗੀ 6-7 ਕਿਲੋ ਦੁੱਧ ਕਰ ਆਊ, ਆਪਾਂ ਜ਼ਿਆਦਾ ਨਹੀਂ ਐਵੇਂ।
ਉਹ ਤੇ ਆਪ ਵੀ ਪਾਏ ਦਾ ਜੀ। ਬਾਈ ਕਿੰਨੇ ਦੀ ਦੇ ਦਈਏ ਗੁਰਲਾਲ? ਜੈਸ ਨੋ ਕਰਦੇ, ਇੱਕੋ ਹੀ, ਘੱਟ ਵੱਧ ਕਰਨੇ ਨਾ ਪੈਣ ਆਪਾਂ ਨੂੰ।
ਬਾਕੀ ਉਹੋ ਜਿਹੀ ਨਹੀਂ ਵੀਰ ਜੀ, ਕੋਈ ਵੰਗਾ ਨਹੀਂ ਪਾਉਣਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਇਹਦੇ। ਹਾਂਜੀ,
ਕਿੰਨੇ ਦੀ ਕਰਦੇ?
10 ਦੀ ਦੇ ਦਈਏ,
ਹੋਰ ਕਰਦੇ ਮਾਣ।
8000 ਦੀ ਦੇਣੀ, 100 ਰੁਪਈਆ ਛੋਟ ਦਾ।
8 ਦੀ ਕਰਦੇ, ਠੀਕ ਆ। ਤੇ ਅੱਗੇ ਆ ਗਈ ਤੋਕੜ ਤੇ ਗੱਭਣ ਸਿੰਗਾਂ ਵਾਲੀ, ਝੁੰਗੀ ਆ ਤੇ ਢੇਲੀ ਆ।
ਹਾਂਜੀ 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 ਹਾਂਜੀ, ਇਹ ਜਿਵੇਂ ਮਰਜ਼ੀ ਲਾ ਲਓ, ਵੇਖ ਲਓ ਭਾਵੇਂ।
ਕੋਈ ਝੁੰਗੀ ਲਾ ਲੇ, ਕੋਈ ਢੇਲੀ ਲਾ ਲੇ, ਸਿੰਗ ਤੇ ਠਾਹ ਨੂੰ ਤੇ ਢੇਲੀ ਵੀ ਗਿਣ ਲੈਂਦੇ, ਝੁੰਗੀ ਜੀ ਵੀ ਗਿਣ ਲੈਂਦੇ, ਕੋਈ ਹਿਸਾਬ ਦਾ ਨਹੀਂ।
ਹਾਂਜੀ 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 ਹਾਂਜੀ, ਬਾਕੀ ਜੰਮੀ ਪਲੀ ਬਹੁਤ ਜੀ।
ਤੇ 8 ਮਹੀਨਿਆਂ ਦੀ ਚੈੱਕ ਪਾਸ ਹੈ ਨਾ,
ਹਾਂਜੀ ਹਾਂਜੀ, ਨੌਵਾਂ ਵੀਰ ਜੀ ਲਾ ਕੇ ਗਿਆ ਇਹਨੂੰ, 2-3 ਦਿਨ ਹੋ ਗਏ।
ਨੌਵਾਂ ਲੱਗ ਗਿਆ ਤੇ 8 ਦੀ ਚੈੱਕ ਪਾਸ ਖੋਲ ਦਿਓ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਥਣ ਓਕੇ ਆ, ਡਰਾਈ ਕਰਤੀ ਆ ਦੁੱਧ ਤੋਂ। ਤੇ 12-13 ਕਿਲੋ 12 ਜਿਹੜਾ ਨੇ ਦੁੱਧ ਭਰਨ ਵਾਲੀ ਆ, ਜ਼ਿਆਦਾ ਨਹੀਂ। ਤੇ ਥਣ ਸੋਹਣੇ ਲੱਗੇ ਆ। ਮਹੀਨਾ ਸਵਾ ਮਹੀਨਾ ਰਹਿ ਗਿਆ,
ਹਾਂਜੀ, ਮਹੀਨਾ ਹੀ ਮੰਨ ਕੇ ਚਲੋ ਤੁਸੀਂ।
ਮਹੀਨਾ ਇੱਕ ਰਹਿ ਗਿਆ ਸੂਣ ਵਿੱਚ ਸੱਜਣੋ। ਲਓ ਜੀ, ਤੋਰਾ ਤਾਰਾ ਵੇਖ ਲਓ, ਲੈ ਆਓ ਭਈ। ਤੇ ਰੇਟ ਫਿਰ ਤੋਕੜਾਂ ਵਾਲਾ ਹੀ ਕਰ ਦੇਣਾ, ਹਨਾ।
ਹਾਂਜੀ,
ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ ਮੈਂ ਨਾ 30,000 ਦੀ ਕਿ ਨਹੀਂ,
ਨਹੀਂ, ਜਾਇਜ਼ ਕਰਕੇ ਦੇ ਦੇ,
25 ਦੀ ਦੇ ਦਈਏ ਫਿਰ।
ਫਿਕਸ 20 ਦੀ ਕਰਦੇ ਹੈ ਜੈਸ ਨੂੰ ਹੀ।
ਨਹੀਂ ਫਿਰ ਧੱਕਾ ਹੁੰਦਾ ਹੈ ਫਿਰ ਆਪਾਂ ਵੀ ਫਿਰ ਹੈ।
ਜਾਣ ਦੋ, ਜਾਣ ਦੋ।
ਨਹੀਂ, 22 ਦੀ ਦੇ ਦਾਂਗੇ,
ਨਹੀਂ, ਜੈਸ ਨੂੰ ਹੀ 20 ਦੀ, 100 ਰੁਪਈਆ ਛੋੜ ਕਰਿਓ, ਹਨਾ, ਨਹੀਂ ਖਪਾਉਂਦੇ।
ਚਲੋ ਦੇ ਦਾਂਗੇ। ਬਾਕੀ ਜ਼ਿਆਦਾ ਨਾ ਮੇਰਾ ਵੀਰ ਕੋਈ ਐਵੇਂ ਮਜਬੂਰ ਨਾ ਕਰੇ ਕਿ ਨਹੀਂ।
ਤੇ ਆ ਵੀ ਆ ਗਈ ਤੋਕੜ ਨਿਰੀ, ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤੋਂ ਵੀਰ ਜੀ 4 ਕਿਲੋ ਦੁੱਧ ਹੈ।
ਇਹਦੇ ਕੋਲ 4 ਕਿਲੋ ਦੁੱਧ ਪੱਕਾ। ਠੀਕ ਆ, ਲਾਇਓ ਖੋਲੋ।
ਹਾਂਜੀ,
4 ਕਿਲੋ ਦੁੱਧ ਪਈ ਇਹਦੇ ਥੱਲੇ ਪੱਕਾ ਏ। ਤੇ ਮੁੱਠੀ ਵਾਲਾ ਥਣ ਲੱਗਾ ਜੇ ਪਿਛਲਾ, ਤੇ ਅਗਲਾ ਜਿਹੜਾ ਮੁੱਠੀ ਤੋਂ ਬਾਹਰ ਆ।
ਬਾਕੀ ਨਾ ਵੀਰ ਜੀ ਗੱਡੀ ਤੋਂ ਉਤਾਰਨ ਲੱਗੇ ਨਾ ਥੋੜਾ ਜਿਹਾ ਨਾ ਇਹਦੇ ਪੈਰ ਨੂੰ ਆ ਗਈ ਸੀ ਜਿੱਦਾਂ ਵੀ ਦੱਬ ਜੀ।
ਠੀਕ ਆ,
ਹਾਂ, ਉਹ ਤੋਂ ਮਾੜੀ ਜਿਹੀ ਉਦਾਂ ਬਾਕੀ ਹੈਗੀ ਜੇ ਵਹਿੜੀ ਆ ਕਰਮ ਵਾਲੀ, ਉਹ ਮਾੜੀ ਜਿਹੀ ਪੈਰ ਨੂੰ ਤੋਂ ਨਾ ਪੀੜ ਜੀ ਮਨਾਉਂਦੀ ਆ।
ਠੀਕ ਹੈ। ਮੋੜ ਦਿਓ।
ਲਓ ਜੀ, ਹੈਗੀ ਤੇ ਵੈੜ ਪਾਨੀ ਆ ਹਨਾ।
ਹੂੰ।
ਤੋਰ ਤੋਰ ਦੇ ਵੀਰੇ।
ਕੈਮਰੇ ਤੋਂ ਡਰਦੀ।
ਲਓ ਜੀ ਸੱਜਣੋ, ਦੁੱਧ 4 ਕਿਲੋ ਹੀ ਇਹਦੇ ਕੋਲ ਜੇ ਤੇ ਤੋਕੜ ਜੇ ਨਿਰੀ, ਠੀਕ ਆ। ਇਹ ਬਾਈ ਗੁਰਲਾਲ ਕਿੰਨੇ ਦੀ ਆਪਾਂ ਜੈਸ ਨੋ ਕਰ ਦੇਣੀ ਆ?
ਇਹ ਵੀ ਜੀ 15 ਦੀ ਦੇ ਦਈਏ, ਬਾਕੀ ਵੈੜ ਚੰਗੀ ਇਹੋ ਜਿਹੀਆਂ ਵੈੜਾਂ ਹੀ ਵੇਖ ਲਓ ਵੀ 10-10 ਹਜ਼ਾਰ ਦੀਆਂ ਉਦਾਂ ਹੀ ਔਂਥਰਾਂ ਹੀ ਲੋਕੀ ਲਿਆਉਂਦੇ ਆ।
12 ਦੀ ਕਰਦੇ ਜੈਸ ਨੋ, ਤਿੰਨ ਛੱਡ ਦੇ।
13 ਦੀ ਫਿਰ ਦੇ ਦਈਏ ਮੈਨੂੰ।
ਹੈਂ?
13 ਦੀ ਦੀ।
12 ਦੀ ਜਾਣ ਦੇ ਪਰ।
ਚਲੋ 100 ਰੁਪਿਆ ਛੋੜੀ ਹੋਣੀ।
ਛੋੜ, ਅਖੀਰਲਾ ਪੀਸ ਸੱਜਣੋ, 12,000 ਤੋਂ ਤੇ 8000, 10,000 ਸਾਰੇ ਭਾਅ ਹੈਗੇ ਆ, ਆਪਣੀ ਖਰੀਦਦਾਰੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।